Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਭਾਰਤੀ ਕਿਸਾਨ ਯੂਨੀਅਨ ਡਕੌਂਦਾ ਇੱਕ ਵਾਰ ਫੇਰ ਸੜਕਾਂ ਤੇ ਉਤਰੀ ਹੈ। ਉਹਨਾਂ ਨੇ ਅੱਜ ਡੀਸੀ ਦਫ਼ਤਰ ਉੱਤੇ ਆਪਣੀਆਂ ਮੰਗਾਂ ਨੂੰ ਲੈ ਕੇ ਇੱਕ ਜ਼ਬਰਦਸਤ ਰੋਸ ਪ੍ਰਦਰਸ਼ਨ ਕੀਤਾ। ਦੇਖਦੇ ਹਾਂ ਪੂਰਾ ਮਾਮਲਾ। ਜੁੜੇ ਰਹੋ Punjabiyat Di Awaaz ਦੇ ਨਾਲ। ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਅਤੇ ਫਾਲੋ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ।
ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਣਾਏ ਝੂਠੇ ਕੇਸ ਵਾਪਸ ਲਓ, ਵਾਪਸ ਲਓ, ਵਾਪਸ ਲਓ। ਕਾਲੇ ਕਾਨੂੰਨ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਾਰਡਰ ਤੇ
ਜਿੰਦਾਬਾਦ, ਜਿੰਦਾਬਾਦ। ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ।
ਹਾਂਜੀ ਪ੍ਰਧਾਨ ਜੀ, ਕੀ ਨਾਮ ਆ ਤੇ ਕਿਹੜੀ ਯੂਨੀਅਨ ਹੈ, ਕੀ ਮਸਲਾ ਦਰਜ ਕਰ ਰਹੇ ਹੋ?
ਭਾਰਤੀ ਕਿਸਾਨ ਯੂਨੀਅਨ ਡਕੌਂਦਾ, ਜਿਹਦੀ ਮਤਲਬ ਮਨਜੀਤ ਸਿੰਘ ਧਨੇਰ ਜੀ ਅਗਵਾਈ ਕਰਦੇ ਨੇ, ਮੈਂ ਉਹਦਾ ਸੂਬਾ ਸੀਨੀਅਰ ਮੀਤ ਪ੍ਰਧਾਨ ਗੁਰਦੀਪ ਸਿੰਘ ਰਾਮਪੁਰਾ। ਅਸੀਂ ਸਮੁੱਚੇ ਪੰਜਾਬ ਦੇ ਵਿੱਚ ਅੱਜ ਡੀਸੀ ਦਫ਼ਤਰਾਂ ਨੂੰ ਮੰਗਾਂ ਦੇ ਸੰਬੰਧ ਚ ਆ ਮੰਗ ਪੱਤਰ ਸੌਂਪਣੇ ਆ ਤੇ ਅੱਜ ਜ਼ਿਲ੍ਹਾ ਬਠਿੰਡਾ ਦੇ ਵਿੱਚ ਅਸੀਂ ਡੀਸੀ ਦੇ ਦਫ਼ਤਰ ਵਿੱਚ ਧਰਨਾ ਲਾ ਰਹੇ ਹਾਂ। ਮੰਗ ਸਾਡੀ ਹੈਗੀ ਆ ਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਝੋਨੇ ਦਾ ਸੀਜ਼ਨ ਸੀਗਾ ਤਾਂ ਪੰਜਾਬ ਸਰਕਾਰ ਨੇ, ਸੈਂਟਰ ਸਰਕਾਰ ਨੇ ਜ਼ਬਰਦਸਤੀ ਔਰ ਮ- ਮੰਡੀਆਂ ਦੇ ਵਿੱਚ ਔਰ ਜਬਰੀ ਕਟੌਤੀ ਕੀਤੀ ਆ। ਪ੍ਰਾਈਵੇਟ ਸੈਲਰ ਮਾਲਕਾਂ ਨੇ, ਆੜ੍ਹਤੀਆਂ ਨੇ, ਉਹ ਜਿਨ੍ਹਾਂ ਨੇ ਕਟੌਤੀ ਕੀਤੀ ਆ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਤੇ ਕਿਸਾਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ। ਨੰਬਰ ਦੋ ਤੇ ਗ੍ਰੀਨ ਟ੍ਰਿਬਿਊਨਲ ਵੱਲੋਂ ਮਤਲਬ ਬਕਾਇਦਾ ਫੈਸਲਾ ਸੀਗਾ ਕਿ ਜਿਹੜੇ ਗਰੀਬ ਕਿਸਾਨ ਆ ਢਾਈ ਕਿੱਲਿਆਂ ਵਾਲੇ, ਉਹਨਾਂ ਨੂੰ ਫ੍ਰੀ ਮਸ਼ੀਨਰੀ ਦਿੱਤੀ ਜਾਵੇ, ਪੰਜ ਕਿੱਲਿਆਂ ਨੂੰ ਪੰਜਾਹ ਪਰਸੈਂਟ ਤੇ ਮਸ਼ੀਨਰੀ ਦਿੱਤੀ ਜਾਵੇ ਔਰ ਵੱਡੇ ਧਨਾਢ ਆ ਜਿਹੜੇ ਉਹ ਮਸ਼ੀਨਰੀ ਲੈ ਗਏ ਤੇ ਗਰੀਬ ਕਿਸਾਨਾਂ ਨੂੰ ਮਸ਼ੀਨਰੀ ਨਹੀਂ ਦਿੱਤੀ, ਜਿਹਦੇ ਕਾਰਨ ਉਹਨਾਂ ਨੂੰ ਪਰਾਲੀ ਫੂਕਣੀ ਪਈ ਤੇ ਉਹਨਾਂ ਤੇ ਜਿਨ੍ਹਾਂ ਤੇ ਪਰਚੇ ਦਰਜ ਹੋਇਆ, ਲਾਲ ਐਂਟਰੀਆਂ ਕੀਤੀਆਂ, ਜੁਰਮਾਨੇ ਪਾਏ ਆ, ਉਹ ਅਸੀਂ ਰੱਦ ਕਰਾਉਣ ਵਾਸਤੇ ਸਾਡੀ ਇੱਕ ਮੰਗ ਹੈ। ਨੰਬਰ ਤਿੰਨ ਤੇ ਜਿਨ੍ਹਾਂ ਨੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਮੰਨ ਵੀ ਲਈਆਂ ਸੀ, ਉਹ ਹਿਸਾਬ ਨਾਲ ਉਹਨਾਂ ਨੇ ਕਣਕ ਬੀਜਤੀ ਸੀ, ਪਰ ਕਣਕ ਨੂੰ ਵੱਡੀ ਪੱਧਰ ਤੇ ਸੁੰਡੀ ਪੈ ਚੁੱਕੀ ਹੈ ਔਰ ਸਾਡੀ ਮੰਗ ਆ ਕਿ ਇਹ ਕਿਸਾਨਾਂ ਦੀ ਜਿਹੜੀ ਕੋਈ ਉਹਦੇ ਚ ਕਸੂਰ ਨਹੀਂਗਾ, ਸਰਕਾਰ ਜਿਹੜੀ ਸੁੰਡੀ ਪਈ ਆ ਉਹਦਾ ਮੁਆਵਜ਼ਾ ਦਿੱਤਾ, ਕਿਉਂਕਿ ਉਹਨਾਂ ਨੂੰ ਤਿੰਨ ਚਾਰ ਵਾਰੀ ਵਾਹ ਕੇ ਤੇ ਬੀਜਣਾ ਪਿਆ ਰਿਹਾ। ਦੂਜਾ ਝਾੜ ਘੱਟ ਹੋਇਆ, ਝਾੜ ਕੱਟਣ ਕਾਰਨ ਮਤਲਬ ਪੰਦਰਾਂ ਹਜ਼ਾਰ ਘੱਟੋ ਘੱਟ ਪੰਜਾਬ ਸਰਕਾਰ ਮੁਆਵਜ਼ਾ ਦੇਵੇ ਤੇ ਗਾਂਹ ਕਣਕ ਦਾ ਵੀ ਝਾੜ ਘਟਣ ਦੇ ਆਸਾਰ ਹੈ। ਇਹਨਾਂ ਮੰਗਾਂ ਨੂੰ ਲੈ ਕੇ ਡੀਸੀ ਦਫ਼ਤਰਾਂ ਨੂੰ ਅਸੀਂ ਅੱਜ ਮੰਗ ਪੱਤਰ ਦਿੰਦੇ ਹਾਂ। ਇੱਕ ਸਾਡੀ ਮੰਗ ਹੈ ਇਹਦੇ 'ਚ ਵਿਸ਼ੇਸ਼, ਜਿਹੜਾ ਦਿੱਲੀ ਦੇ ਵਿੱਚ ਤਿੰਨ ਕਾਨੂੰਨ ਅਸੀਂ ਰੱਦ ਕਰਾ ਕੇ ਆਏ ਸੀਗੇ, ਅੱਜ ਵਿੰਗੇ ਟੇਢੇ ਢੰਗ ਦੇ ਨਾਲ ਮੋਦੀ ਸਰਕਾਰ ਸਟੇਟਾਂ ਤੇ ਸਿੱਟ ਕੇ ਉਹਨੂੰ ਖਰੜੇ ਨੂੰ ਪ੍ਰਵਾਨ ਕਰਨਾ ਚਾਹੁੰਦੀ ਹੈ। ਸਾਡੀ ਮੰਗ ਹੈ ਕਿ ਉਹ ਮੰਡੀਆਂ ਨੂੰ ਤੋੜਨ ਵਾਸਤੇ ਔਰ ਪ੍ਰਾਈਵੇਟ ਕਾਰਪੋਰੇਟ ਘਰਾਣਿਆਂ ਨੂੰ ਤੇ ਵਪਾਰੀਆਂ ਨੂੰ ਪ੍ਰੋਫਿਟ ਕਮਾਉਣ ਵਾਸਤੇ, ਕੰਟਰੈਕਟ ਖੇਤੀ ਲਾਗੂ ਕਰਨ ਵਾਸਤੇ ਉਹ ਸਾਰਾ ਕੁਝ ਉਹੀ ਕਰਨਾ ਚਾਹੁੰਦੇ ਆ। ਸਾਡੀ ਮੰਗ ਹੈ ਕਿ ਸਟੇਟਾਂ ਇਹਨੂੰ ਖਰੜੇ ਨੂੰ ਰੱਦ ਕੀਤਾ ਜਾਵੇ। ਚੌਥੀ ਮਤਲਬ ਸਾਡੀ ਸਹਿਮਤੀ ਆ, ਹਮਦਰਦੀ ਆ ਜਿਹੜੇ ਬਾਰਡਰਾਂ ਤੇ ਲੋਕ ਲੜ ਰਹੇ ਆ, ਪਰ ਸਾਡੇ ਲੱਖ ਮੱਤ ਪੇਜ ਦਾ ਅਸੀਂ ਪਤਾ ਵੀ ਕਰਕੇ ਆਏ ਆ। ਉਹਨਾਂ ਦੀ ਸਪੋਰਟ 'ਚ ਡੱਬਵਾਲੀ ਵੀ ਅਸੀਂ ਢਾਈ ਮਹੀਨੇ ਮੋਰਚਾ ਲਾਇਆ ਆ, ਰੇਲਾਂ ਵੀ ਰੋਕੀਆਂ, ਅਰਥੀਆਂ ਵੀ ਸਾਰੀਆਂ। ਕੱਲ੍ਹ ਵੀ ਅਸੀਂ ਪੰਜ ਥਾਈਂ ਰੇਲਾਂ ਰੋਕੀਆਂ। ਸਾਡੀ ਮੰਗ ਆ ਕਿ ਸਰਕਾਰ ਉਹਨਾਂ ਤੁਰੰਤ ਗੱਲਬਾਤ ਕਰਕੇ ਉਹ ਮਾਮਲੇ ਹੱਲ ਕਰੇ।
ਹਾਂਜੀ ਵੀਰ ਜੀ, ਕਿਹੜੀ ਯੂਨੀਅਨ ਹੈ ਤੇ ਕੀ ਨਾਮ ਹੈ, ਕੀ ਮਸਲਾ ਅੱਜ ਪ੍ਰਦਰਸ਼ਨ ਕਰ ਰਹੇ ਹੋ?
ਮੈਂ ਹਰਮਿੰਦਰ ਸਿੰਘ ਫਰੀਦਕੋਟ ਕੋਟਲੀ, ਭਾਰਤੀ ਕਿਸਾਨ ਏਕਤਾ ਡਕੌਂਦਾ ਧਨੇਰ, ਜ਼ਿਲ੍ਹਾ ਪ੍ਰਧਾਨ ਬਠਿੰਡਾ। ਅੱਜ ਦਾ ਜੋ ਮਸਲਾ ਸਾਡਾ ਸੂਬਾ ਕਮੇਟੀ ਦੇ ਸੱਦੇ ਤੇ ਸਾਰੇ ਪੰਜਾਬ ਦੇ ਵਿੱਚ ਡੀਸੀ ਦਫ਼ਤਰਾਂ ਅੱਗੇ ਧਰਨੇ ਜਿਹੜੇ ਉਹ ਲੱਗੇ ਐ, ਉਸੇ ਤਹਿਤ ਹੀ ਅਸੀਂ ਅੱਜ ਬਠਿੰਡਾ ਆ ਡੀਸੀ ਦਫ਼ਤਰ ਦੇ ਅੱਗੇ ਇੱਥੇ ਜ਼ਿਲ੍ਹਾ ਬਠਿੰਡਾ ਵੱਲੋਂ ਧਰਨਾ ਲਾਇਆ ਹੈ, ਕਿਉਂਕਿ ਜਿਹੜੇ ਆ ਪਿਛਲੇ ਗੇੜੇ ਕਈ ਮੰਗਾਂ ਜਿਹੜੀਆਂ ਪੰਜਾਬ ਸਰਕਾਰ ਨਾਲ ਜਾਂ ਇੱਥੋਂ ਨਾਲ ਕਿਸਾਨਾਂ ਨਾਲ ਮੁੱਖ ਹੁਣ ਦੀਆਂ ਜ਼ਰੂਰੀ ਜੁੜੀਆਂ, ਜਿਹਦੇ ਵਿੱਚ ਸਭ ਤੋਂ ਮੇਨ ਮੰਗ ਹੈ ਜਿਹੜੀ ਕਿਸਾਨਾਂ ਤੋਂ ਸਿੱਧੀ ਕਣਕ ਬਿਜਾਈ ਸੀ ਸਰਕਾਰ ਨੇ, ਕਹਿੰਦੇ ਸੀ ਵੀ ਪਰਾਲੀ ਨੂੰ ਅੱਗ ਨਾ ਲਾਓ ਕਿਸਾਨ ਤੇ ਜਿਹੜੀ ਘੱਟ ਖਰਚੇ ਦੇ ਕਣਕ ਬੀਜੋ, ਉਹਦੇ ਜਿਹੜੇ ਰਿਜ਼ਲਟ ਉਹ ਸਾਰੇ ਸਾਹਮਣੇ ਆ ਚੁੱਕੇ ਹੈ। ਜੇ ਹੁਣ ਵੇਖੀਏ ਵੀ ਜਿਵੇਂ ਆ ਨਥਾਣਾ ਬਲਾਕ ਹੈ, ਸੰਗਤ ਬਲਾਕ ਹੈ, ਰਾਮਪੁਰਾ ਬਲਾਕ ਹੈ, ਸਾਡੇ ਕੋਲੇ ਤਕਰੀਬਨ ਸਾਰੇ ਜ਼ਿਲ੍ਹੇ ਦੀਆਂ ਬਲਾਕਾਂ ਦੀਆਂ ਰਿਪੋਰਟਾਂ ਆ ਚੁੱਕੀਆਂ ਇਹਦੇ ਵਿੱਚ। ਉਹਦੇ 'ਚ ਜਿਹੜੀ ਕਣਕ ਸਿੱਧੀ ਬਿਜਾਈ ਕੀਤੀ ਸੀ ਉਹਦੇ ਵਿੱਚ ਐਡੇ ਐਡੇ ਸੁੰਡ ਪੈ ਚੁੱਕੇ ਹੈ, ਉਸ ਦਾ ਕੋਈ ਮਸਲਾ ਹੱਲ ਨਹੀਂ ਹੋ ਰਿਹਾ। ਕਿਸਾਨਾਂ ਨੇ ਪਹਿਲਾਂ ਉਹਦੇ 'ਚ ਪਾਣੀ ਲਾ ਕੇ ਲਿੰਬੜਾ ਹੀ ਪਾ ਕੇ ਵੇਖ ਲਈ ਇਹਨਾਂ ਦੀਆਂ ਸਿਫਾਰਸ਼ਾਂ ਦੇ ਖੇਤੀਬਾੜੀ ਦੀਆਂ ਤੇ, ਉਸ ਤੋਂ ਬਾਅਦ ਜਿਹੜਾ ਕਲੋਰੋਬਾਈਫਾਸ ਦੋ ਦੋ ਲੀਟਰ ਕਿੱਲੇ ਦੀ ਉਹ ਵੀ ਪਾ ਕੇ ਵੇਖ ਲਈ, ਪਰ ਜਿਹੜੇ ਸੁੰਡ ਆ ਉੱਥੋਂ ਦੇ ਉੱਥੇ ਫਿਰਦੇ ਐ। ਕਣਕ ਹੈ ਜਿਹੜੀ ਡੱਬ ਪੈ ਕੇ ਬਹੁਤ ਵੱਡੀ ਪੱਧਰ ਤੇ ਕਣਕ ਦਾ ਜਿਹੜਾ ਨੁਕਸਾਨ ਹੋ ਚੁੱਕਿਆ ਹੈ। ਅਸੀਂ ਕਹਿ ਰਹੇ ਹਾਂ ਵੀ ਜਿਹੜੀ ਇਹ ਕਣਕ ਹੁਣ ਅਖੀਰ ਨੂੰ ਲੋਕਾਂ ਨੇ ਵਾਹ ਕੇ ਦੁਬਾਰਾ ਵਾਰ ਬੀਜੀ ਹੈ, ਘੱਟ ਤੋਂ ਘੱਟ ਵੀ ਮਤਲਬ ਉਹ ਪੰਦਰਾਂ ਦਿਨਾਂ ਦਾ ਵੀਹ ਦਿਨਾਂ ਦਾ ਉਹਦਾ ਵਕਫਾ ਪੈ ਗਿਆ। ਜਿੱਥੇ ਪਹਿਲੀ ਬਾਰਾਂ ਤਰੀਕ ਨੂੰ ਕਣਕਾਂ ਬੀਜੀਆਂ ਸੀ, ਅੱਜ ਮੰਨ ਲਓ ਅਠਾਰਾਂ ਉੱਨੀ ਤਰੀਕ ਤੱਕ ਕਣਕਾਂ ਹਾਲੇ ਬਿਜਾਈ ਚੱਲ ਰਹੀ ਹੈ, ਮਹੀਨੇ ਤੋਂ ਪੰਜ ਸੱਤ ਦਿਨ ਉੱਤੇ ਲੇਟ ਹੋ ਗਈਆਂ। ਆਪਾਂ ਨੂੰ ਪਤਾ ਹੈ ਵੀ ਜਿਹੜੀ ਗੇਤੀ ਕਣਕ ਤੇ ਪਛੇਤੀ ਦਾ ਝਾੜ ਦਾ ਬਹੁਤ ਵੱਡਾ ਫਰਕ ਪੈਂਦਾ ਹੈ। ਇਸ ਕਰਕੇ ਸਾਡੀ ਮੰਗ ਹੈ ਜਥੇਬੰਦੀ ਵੱਲੋਂ ਵੀ ਘੱਟ ਤੋਂ ਘੱਟ ਜਿਹੜੇ ਕਿਸਾਨਾਂ ਨੇ ਦੁਬਾਰਾ ਕਣਕ ਬੀਜੀ ਹੈ ਪੰਦਰਾਂ ਹਜ਼ਾਰ ਪ੍ਰਤੀ ਏਕੜ ਦਾ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਤੇ ਜਿਹੜਾ ਸਰਕਾਰ ਨੇ ਰੈੱਡ ਐਂਟਰੀਆਂ ਕੀਤੀਆਂ ਜਮ੍ਹਾਂ ਬੰਦੀਆਂ ਤੇ ਜਾਂ ਕਿਸਾਨਾਂ ਤੇ ਪਰਚੇ ਪਾਏ ਆ ਵੀ ਅੱਗ ਲਾਉਣ ਵਾਲੇ, ਉਹ ਸਾਰੇ ਰੱਦ ਕਰਾਉਣ ਦੇ ਲਈ। ਤੇ ਉਸ ਤੋਂ ਅੱਗੇ ਜਿਹੜੇ ਕਿਸਾਨ ਸਾਡੇ ਖਨੌਰੀ ਜਾਂ ਸਿੰਘੂ ਬਾਰਡਰ ਜਾ ਰਹੇ ਸੀਗੇ ਕਿਸਾਨੀ ਮੰਗਾਂ ਨੂੰ ਲੈ ਕੇ, ਉੱਥੋਂ ਦੀ ਹਰਿਆਣਾ ਸਰਕਾਰ ਤੇ ਕੇਂਦਰ ਸਰਕਾਰ ਨੇ ਉਹਨਾਂ ਦੇ ਤਸ਼ੱਦਦ ਕੀਤਾ, ਅਥਰੂ ਗੈਸ ਸਿੱਟਿਆ, ਬੁਰੀ ਤਰ੍ਹਾਂ ਗੋਲੀਆਂ ਚਲਾਈਆਂ।
ਉਹਨਾਂ ਦੀ ਹਮਾਇਤ ਦੇ ਵਿੱਚ ਅਤੇ ਕੇਂਦਰ ਸਰਕਾਰ ਦੀ, ਪੰਜਾਬ ਸਰਕਾਰ ਦੀ, ਹਰਿਆਣਾ ਸਰਕਾਰ ਦੀ ਅਸੀਂ ਉਸ ਗੱਲ ਤੇ ਨਿਖੇਧੀ ਕਰਦੇ ਹਾਂ, ਕਿਉਂਕਿ ਕਿਸਾਨਾਂ ਦੇ ਹੱਕੀ ਮੰਗ ਹੈ ਸਾਡਾ, ਦਿੱਲੀ ਅਸੀਂ ਜਾ ਸਕਦੇ ਹਾਂ, ਦਿੱਲੀ ਕਿਸਾਨਾਂ ਨੂੰ ਜਾਣ ਦਿੱਤਾ ਜਾਵੇ। ਇਹਨਾਂ ਸਾਰੀਆਂ ਮੰਗਾਂ ਨੂੰ ਲੈ ਕੇ ਅੱਜ ਜਿਹੜਾ ਸਾਡਾ ਇੱਥੇ ਧਰਨਾ ਜਾਰੀ ਹੈ।
ਪ੍ਰਸ਼ਾਸਨ ਨੇ ਜਦੋਂ ਪਰਾਲੀ ਦੇ ਮੁੱਦੇ ਨੂੰ ਲੈ ਕੇ ਤਾਂ ਪਹੁੰਚ ਜਾਂਦਾ ਸੀ, ਪਰ ਹੁਣ ਸੈਟਲਾਈਟ ਨਹੀਂ ਕੰਮ ਕਰਦਾ ਪ੍ਰਸ਼ਾਸਨ ਦਾ, ਜਦੋਂ ਏਡੇ ਏਡੇ ਸੁੱਟ ਪਏ ਹੋਏ ਦੇਖਦੇ।
ਅਸੀਂ ਸਰਕਾਰ ਅੱਗੇ ਇਹ ਵੀ ਖੇਤੀਬਾੜੀ ਮਹਿਕਮੇ ਅੱਗੇ ਤੇ ਇਹਨਾਂ ਚੀਫ ਅੱਗੇ ਰੱਖੀ ਸੀ ਗੱਲ ਵੀ ਜਦੋਂ ਕੋਈ ਕਿਸਾਨ ਹੈ, ਸਿਰਫ ਉਹ ਪਲਾਨ ਜੇ ਪਰਾਲੀ ਨੂੰ ਅੱਗ ਨਹੀਂ ਲਾਉਂਦਾ, ਕਿਤੇ ਘਾਹ ਨੂੰ ਵੀ ਵੱਟਦੇ ਪਏ ਨੂੰ ਅੱਗ ਲਾਉਂਦਾ ਸੀ। ਇਹ ਕਹਿੰਦੇ ਵੀ ਸਾਡਾ ਜਿਹੜਾ ਸੈਟਲਾਈਟ ਹੈ ਵੀ ਉਹ ਨਾਲ ਦੀ ਨਾਲ ਸਾਨੂੰ ਦੱਸ ਦਿੰਦਾ ਹੈ ਵੀ ਕਿੱਥੇ ਅੱਗ ਲੱਗੀ ਹੈ, ਕਿੰਨੇ ਕਿੱਲਾ ਨੰਬਰ ਹੈ। ਪਰ ਅੱਜ ਜਦੋਂ ਸੁੰਡੀ ਹੈ ਕਣਕ ਨੂੰ ਪੈ ਗਈ, ਕਣਕ ਦਾ ਵੱਡੀ ਪੱਧਰ ਤੇ ਨੁਕਸਾਨ ਹੋਇਆ ਹੈ। ਨਾ ਤਾਂ ਕੋਈ ਡੀਸੀ ਦਾ ਅਮਲਾ ਫੈਲਾ ਕਿਸੇ ਪਿੰਡ 'ਚ ਅੱਜ ਤੱਕ ਗਿਆ ਹੈ ਤੇ ਨਾ ਜਿਹੜਾ ਖੇਤੀਬਾੜੀ ਮਹਿਕਮਾ ਹੈ ਉਹ ਨਹੀਂ ਗਿਆ। ਸਿਰਫ ਉਦੋਂ ਕਿਸਾਨਾਂ ਤੇ ਦਬਾਅ ਪਾਉਣ ਦੇ ਮਾਰੇ, ਕਿਸਾਨਾਂ ਨੂੰ ਦੱਬਣ ਦੇ ਮਾਰੀਆਂ ਸਰਕਾਰਾਂ ਨੇ ਪਲਾਨ ਬਣਾਏ ਸੀ, ਦੱਬਦੇ ਸੀ। ਪਰ ਅੱਜ ਜੋ ਅਸਲੀ ਨੁਕਸਾਨ ਕਿਸਾਨਾਂ ਦਾ ਹੋ ਰਿਹਾ ਹੈ, ਕੋਈ ਵੀ ਇੱਥੋਂ ਦਾ ਅਮਲਾ ਫੈਲਾ ਨਹੀਂ ਹੋ ਗਿਆ। ਇਸ ਕਰਕੇ ਅੱਜ ਅਸੀਂ ਮੰਗ ਪੱਤਰ ਵੀ ਦੇਵਾਂਗੇ ਤੇ ਜੇਕਰ ਸਰਕਾਰ ਨੇ ਜਾਂ ਪ੍ਰਸ਼ਾਸਨ ਨੇ ਇਹਨਾਂ ਨੇ ਅੱਜ ਕੋਈ ਗੱਲ ਸਾਡੀ ਨਾ ਸੁਣੀ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਸਰਕਾਰ ਨੂੰ ਵੱਡੇ ਸੰਘਰਸ਼ ਦਾ ਰੋਹ ਦਾ ਸਾਹਮਣਾ ਕਰਨਾ ਪਊ, ਉਹ ਜ਼ਿੰਮੇਵਾਰੀ ਇਹਨਾਂ ਦੀ ਹੈ।